ਚੱਲਦਾ ਪਿਆ ਜੀ। ਉਹਦੇ 'ਚ ਅਸੀਂ ਅਠਵੰਜਾ ਐਂਬੂਲੈਂਸਸ ਪਰਚੇਜ਼ ਕਰਕੇ ਜਿਹੜੀ ਸਾਡੀ ਆਊਟਸੋਰਸਿੰਗ ਏਜੰਸੀ ਹੈਗੀ ਹੈ ਨਾ ਜ਼ੈਡ ਐਚ ਐਲ, ਉਹਨੂੰ ਅਸੀਂ ਦੇ ਰਹੇ ਹਾਂ। ਬਟ ਅੱਜ ਤੇ Z- ਜਿਹੜਾ ਜ਼ੈਡ ਐਚ ਐਲ ਹੈ ਨਾ, ਜ਼ਿਕਤਾ ਹੈਲਥ ਕੇਅਰ ਲਿਮਟਿਡ, ਉਹਨਾਂ ਵੱਲੋਂ ਸੌ ਵੀਲ ਚੇਅਰ ਜਿਹੜੀਆਂ ਹੈਗੀਆਂ ਸਾਡੇ ਹਸਪੀਟਲ ਵਾਸਤੇ, ਬਾਰਾਂ ਇਸ ਹਸਪਤਾਲ ਨੂੰ ਦੇਵਾਂਗੇ ਜੀ। ਬਾਕੀ ਜਿਹੜੇ district hospital, sub division hospital ਜਿੱਥੇ ਲੋੜ ਹੈ ਨੀਡ ਬੇਸਡ, ਉਹਨਾਂ ਸਾਰਿਆਂ ਨੂੰ ਅਸੀਂ ਬਾਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਵੰਡ ਕੇ ਜਿਹੜੇ ਹੈਗੇ ਅਸੀਂ ਸਾਰੀਆਂ ਦੇਵਾਂਗੇ ਤੇ ਕਿਤੇ ਕਿਤੇ ਜਿੱਥੇ ਸ਼ਾਰਟੇਜ ਹੈਗੀ ਉੱਥੇ ਸਾਰਿਆਂ ਨੂੰ ਦੇ ਦਾਂਗੇ। ਉਹਦੇ ਨਾਲ ਸਾਡੀ ਜਿਹੜੀ ਹੈਗੀ ਆ ਵੀਲ ਚੇਅਰ ਦੀ ਜਿਹੜੀ ਰਿਕੁਆਇਰਮੈਂਟ ਆ ਪੂਰੀ ਹੋ ਜਾਏਗੀ। ਇਸੇ ਤਰ੍ਹਾਂ ਅਸੀਂ ਆਉਣ ਵਾਲੇ ਸਮੇਂ 'ਚ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਉਹ ਵੀ ਖਰੀਦ ਕੇ ਸਾਰੇ ਡਿਸਟ੍ਰਿਕਟ ਨੂੰ ਇੱਕ ਇੱਕ ਦੇ ਰਹੇ ਹਾਂ ਜੀ।
ਜੀ ਸਰ, ਤੁਸੀਂ ਇਹ ਵੀ ਅਪੀਲ ਕੀਤੀ ਜੋ ਮੈਡੀਕਲ ਦੇ ਪੜ੍ਹਾਈ ਕਰ ਰਹੇ ਆ ਬੱਚੇ, ਉਹ ਐਂਬੂਲੈਂਸ ਦੀ ਜ਼ਰੂਰ ਅ, ਸਮਝਣ ਕਿਸ ਤਰੀਕੇ ਦੇ ਨਾਲ ਜੋ ਹੈ ਸੇਵਾ ਦਿੱਤੀ ਜਾ ਸਕਦੀ ਹੈ।
ਦੇਖੋ, ਜਿਹੜੀ ਐਂਬੂਲੈਂਸ ਸਰਵਿਸ ਹੈ, ਐਮਰਜੈਂਸੀ ਸਰਵਿਸ ਹੈ, ਉਹਦੇ ਵਾਸਤੇ ਇੱਕ ਤਾਂ ਇਹ ਜ਼ਰੂਰੀ ਹੈ ਕਿ ਜਿਹੜਾ ਸਟਾਫ ਹੈ ਬਹੁਤ ਵੈਲ ਟ੍ਰੇਨਡ ਹੋਣਾ ਚਾਹੀਦਾ। ਮੇਰੀ ਆਪਣੀ ਰਾਏ ਹੈ, ਕੰਸੀਡਰਡ ਓਪੀਨੀਅਨ ਹੈ ਕਿ ਜਿਹੜੇ ਐਮਰਜੈਂਸੀ 'ਚ ਬੱਚੇ ਪੋਸਟਡ ਹੈ, ਉੱਥੇ ਸਟੂਡੈਂਟ ਨਰਸਸ ਜਾਂ ਜਿਹੜੇ ਡਾਕਟਰ ਟ੍ਰੇਨਿੰਗ ਹੈਗੇ ਆ, ਜਿਹੜੇ ਜਿਹਨੇ ਜਿਹਨੂੰ ਅਸੀਂ ਇੰਟਰਨਸ਼ਿਪ ਕਹਿੰਦੇ ਆ, ਜਿਹੜੇ ਨਰਸਸ ਹੈ ਔਰ ਇੰਟਰਨਸ਼ਿਪ ਹੈ, ਉੱਥੇ ਉਹਨਾਂ ਨੂੰ ਡਿਊਟੀ ਵੀ ਕਰਨੀ ਚਾਹੀਦੀ ਹੈ ਤੇ ਜਦੋਂ ਐਂਬੂਲੈਂਸ ਨੂੰ ਕੋਈ ਡਿਸਟ੍ਰੈਸ ਕਾਲ ਆਉਂਦੀ ਹੈ, ਸੋ ਬਾਈ ਰੋਟੇਸ਼ਨ ਉਹਨਾਂ ਨੂੰ ਉਹ ਵਾਲਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ। ਪਲੱਸ ਇਹਦੇ ਵਿੱਚ ਜਿਹੜੀ ਜਨਰਲ ਪਬਲਿਕ ਹੈ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਅਸੀਂ ਇਹ ਕੰਪੇਨ ਵੀ ਰਨ ਕਰਦਾ ਰਿਹਾ ਮੈਂ as we give way to ambulance, ਤੇ ਜਦੋਂ ਐਂਬੂਲੈਂਸ ਆਉਂਦੀ ਹੈ ਉਦੋਂ ਸਾਰੀਆਂ ਗੱਡੀਆਂ ਤੁਸੀਂ ਦੇਖਦੇ ਹੋ ਕਿ ਫੋਰਨ ਕੰਟਰੀਜ਼ ਦੇਖਦੇ ਹੋਗੇ ਕਿ ਸਾਰੀ ਟ੍ਰੈਫਿਕ ਸਾਈਡ 'ਤੇ ਮੂਵ ਕਰ ਜਾਂਦੀ ਹੈ ਤਾਂ ਕਿ ਐਂਬੂਲੈਂਸ ਚਲੀ ਜਾਵੇ, ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਲਾਈਫ ਹੈਗੀ ਆ ਉਹ ਐਟ ਰਿਸਕ ਹੁੰਦੀ ਹੈ ਤੇ ਉਹਦੇ 'ਚ even one minute can make a difference। ਤੇ ਇਸ ਕਰਕੇ ਜਿਹੜਾ ਇਹ ਜਨਰਲ ਪਬਲਿਕ ਨੂੰ ਵੀ ਚਾਹੀਦਾ ਕਿ ਐਂਬੂਲੈਂਸ ਨੂੰ ਜਗ੍ਹਾ ਦੇਣ ਔਰ ਜਿਹੜਾ ਸਟਾਫ ਹੈਗਾ ਉਹ ਹਾਈਲੀ ਮੋਟੀਵੇਟਡ ਔਰ ਹਾਈਲੀ ਟ੍ਰੇਨਡ ਔਰ ਵੈਲ ਟ੍ਰੇਨਡ ਹੋਣਾ ਚਾਹੀਦਾ।
ਸਰ, ਇੱਕ ਪੋਲੀਟੀਕਲ ਸਵਾਲ ਹੈਗਾ ਕਿ ਨ- ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ ਨੇ ਕਿਹਾ ਕਿ ਬ- ਬਾਜਵਾ ਜੀ, ਰੰਧਾਵਾ ਜੀ ਨੂੰ ਲੋਕ ਸਭਾ ਚੁਣਾਵ ਜੇ ਹੈ ਉਹ ਲੜਾਉਣੇ ਚਾਹੀਦੇ ਨੇ।
ਦੇਖੋ, ਉਹ ਇੱਕ ਡਿਫਰੈਂਟ ਪਾਰਟੀ ਹੈ, ਉਹਨਾਂ ਦੀ ਜਿਹੜੀ ਰਾਏ ਆ ਉਹਦਾ ਜਿਹੜਾ ਮਤਲਬ ਉਹਦਾ ਜਵਾਬ ਉਹਨਾਂ ਨੂੰ ਦੇਣਾ ਬਣਦਾ ਹੈਗਾ। ਬਿਲਕੁਲ, ਜਿਹੜੀ ਹਰ ਇੱਕ ਪਾਰਟੀ ਦੀ ਆਪਣੀ ਪ੍ਰਾਇਰਟੀ ਹੈ ਜੀ। ਜਿਹੜੀਆਂ ਇਸ ਵਾਲੀ ਦੀਆਂ ਜਿਹੜੀਆਂ ਨੈਸ਼ਨਲ ਇਲੈਕਸ਼ਨ ਹੈ, ਇਹ ਕੋਈ ਆਰਡਨਰੀ ਇਲੈਕਸ਼ਨ ਨਹੀਂ ਹੈ ਜੀ। ਇਹ ਸੰਵਿਧਾਨ ਨੂੰ ਬਚਾਉਣ ਵਾਲੀਆਂ, ਇਹ ਲੋਕ ਰਾਜ ਨੂੰ ਬਚਾਉਣ ਵਾਲੀਆਂ ਇਲੈਕਸ਼ਨ ਹੈ। ਸੋ ਜਿਹੜਾ ਬੰਦਾ ਵੀ ਕੰਟਰੀਬਿਊਟ ਕਰ ਸਕਦਾ, ਜਿਹੜਾ ਜਿਹਨੂੰ ਲੱਗਦਾ ਕਿ ਕਰਨਾ ਚਾਹੀਦਾ, ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ।